ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੋਕ ਸਭਾ ਚੋਣ ਪ੍ਰਚਾਰ ਲਈ ਅੰਤਰਿਮ ਜ਼ਮਾਨਤ ਮਿਲ ਗਈ ਹੈ। ਸੁਪਰੀਮ ਕੋਰਟ ਵੱਲੋਂ ਕੇਜਰੀਵਾਲ ਨੂੰ 1 ਜੂਨ ਤੱਕ ਅੰਤਰਿਮ ਜ਼ਮਾਨਤ ਦਿੱਤੇ ਜਾਣ ਤੋਂ ਬਾਅਦ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਹੈ, ਜਿਸ ਦੇ ਚਲਦਿਆਂ ਫਗਵਾੜਾ ਵਿਖੇ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵਿੱਚ ਭਾਰੀ ਖੁਸ਼ੀ ਵੇਖਣ ਨੂੰ ਮਿਲੀ, ਜਿਨ੍ਹਾਂ ਵੱਲੋਂ ਸੁਪਰੀਮ ਕੋਰਟ ਦੇ ਇਸ ਫੈਸਲੇ ਲਈ ਧੰਨਵਾਦ ਕੀਤਾ ਗਿਆ।
ਅੱਜ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਹੀ ਵਧੀਆ ਫੈਸਲਾ ਸੁਣਾਇਆ। ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਜ਼ਮਾਨਤ ਮਿਲੀ ਆ ਔਰ ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਸਾਡੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਆ, ਉਹਨਾਂ ਦੀ ਇੱਕ ਖੂਬਸੂਰਤੀ ਆ ਕਿ ਉਹਦੇ ਮੁਤਾਬਕ ਸਾਡਾ ਦੇਸ਼ ਚੱਲ ਰਿਹਾ ਵਾ ਔਰ ਅੱਜ ਇਹ ਜਿਹੜਾ ਫੈਸਲਾ ਆਇਆ ਵਾ, ਉਹ ਸੰਵਿਧਾਨ ਦੇ ਮੁਤਾਬਕ ਹੀ ਆਇਆ। ਔਰ ਜਿਹੜੀ ਬੀਜੇਪੀ ਸਰਕਾਰ ਆ, ਨਰਿੰਦਰ ਮੋਦੀ ਸਰਕਾਰ ਆ, ਉਹਦੇ ਇੱਕ ਬਹੁਤ ਵੱਡੀ ਚਪੇੜ ਵੱਜੀ ਆ, ਜਿਹਦੇ ਨਾਲ ਉਹਨਾਂ ਨੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਈਡੀ ਦਾ ਇਸਤੇਮਾਲ ਕਰਕੇ ਮਾਨਯੋਗ ਅਰਵਿੰਦ ਕੇਜਰੀਵਾਲ ਜਾਂ ਹੋਰ ਦੇਸ਼ ਦੇ ਜਿੰਨੇ ਵੀ ਅਗਾਂਹ ਵਧੂ ਨੇਤਾ ਵਾ, ਉਹਨਾਂ ਨੂੰ ਜੇਲ੍ਹਾਂ ਅੰਦਰ ਡੱਕਣ ਦੀ ਕੋਸ਼ਿਸ਼ ਕੀਤੀ ਸੀ। ਪਰ ਬੜੇ ਥੋੜ੍ਹਾ ਸ਼ਰਮ ਦੀ ਗੱਲ ਆ ਕਿ ਜਦੋਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇਸ ਕੰਪੇਨ ਦੇ ਵਿੱਚ ਜਾ ਕੇ ਕਿਤੇ ਵੀ ਸਿੱਖਿਆ ਦੀ ਗੱਲ ਨਹੀਂ ਕਰਦਾ, ਕਿਸੇ ਪਾਸੇ ਵੀ ਜਾ ਕੇ ਸਿਹਤ ਸੇਵਾਵਾਂ ਦੀ ਗੱਲ ਨਹੀਂ ਕਰਦਾ, ਜਿਹੜੀਆਂ ਉਹਨਾਂ ਨੇ ਕਿਹਾ ਸੀ ਕਿ 2 ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ, ਉਹ 20 ਕਰੋੜ ਨੌਕਰੀਆਂ ਦੀ ਗੱਲ ਨਹੀਂ ਕਰਦਾ, ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦਾ। ਔਰ ਪ੍ਰਧਾਨ ਮੰਤਰੀ ਜੀ ਦਾ ਇੱਕ ਮੈਨੂੰ ਭਾਸ਼ਣ ਯਾਦ ਆ 2014 ਦੇ ਵਿੱਚ, ਜਦੋਂ ਉਹਨਾਂ ਨੇ ਕਿਹਾ ਸੀ ਕਿ 400 ਦਾ ਸਿਲੰਡਰ ਬੜਾ ਮਹਿੰਗਾ ਲੱਗਦਾ, ਕਿ ਮੇਰੇ ਦੇਸ਼ ਦੇ ਲੋਕੋ, ਜਦੋਂ ਤੁਸੀਂ ਵੋਟ ਕਰਨ ਜਾਓਗੇ ਤੇ ਸਿਲੰਡਰ ਨੂੰ ਦੇਖ ਕੇ ਜਾਇਓ ਕਿ 400 ਦਾ ਸਿਲੰਡਰ ਬਹੁਤ ਮਹਿੰਗਾ ਵਾ। ਅੱਜ 1100 ਰੁਪਏ ਦਾ ਸਿਲੰਡਰ ਹੋ ਗਿਆ। ਪਰ ਮੈਂ ਵੀ ਇਹ ਕਹਿ ਦੇਣਾ ਚਾਹੁੰਦਾ ਕਿ ਅੱਜ ਉਸ 1100 ਦੇ ਸਿਲੰਡਰ ਵੱਲ ਵੀ ਦੇਖਿਓ ਕਿ ਸਾਡੇ ਦੇਸ਼ ਨੂੰ ਇਹ ਕਿੱਥੇ ਲੈ ਕੇ ਜਾ ਰਹੇ ਆ। ਜਿਹੜਾ ਡੀਜ਼ਲ ਪੈਟਰੋਲ 40-50 ਰੁਪਏ ਲੀਟਰ ਸੀ, ਅੱਜ ਉਹ 100 ਤੋਂ ਉੱਪਰ ਪਾਰ ਕਰ ਚੁੱਕਾ ਵਾ ਔਰ ਸਾਡੇ ਦੇਸ਼ ਦਾ ਸੱਤਿਆਨਾਸ਼ ਹੋ ਚੁੱਕਾ ਵਾ। ਅੱਜ ਦੇਸ਼ ਦੇ ਅੰਦਰ ਬਹੁਤ ਹੀ ਮਾੜਾ ਮਾਹੌਲ ਬਣ ਚੁੱਕਾ ਵਾ ਕਿ ਕਰਨਾਟਕ ਦਾ ਇੱਕ ਮੈਂਬਰ ਪਾਰਲੀਮੈਂਟ ਇਹ ਸ਼ਰੇਆਮ ਗੱਲ ਕਹਿ ਰਿਹਾ ਕਿ ਤੁਸੀਂ ਸਾਨੂੰ 400 ਸੀਟਾਂ ਦਿਓ, ਅਸੀਂ ਸੰਵਿਧਾਨ ਬਦਲ ਦੇਵਾਂਗੇ। ਪਰ ਇਸੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਨੇ ਇਹਨਾਂ ਦੇ ਇੱਕ ਕਿੱਲ ਗੱਡੀ ਆ, ਅੱਜ ਜਿਹੜਾ ਫੈਸਲਾ ਦਿੱਤਾ ਵਾ ਸੁਪਰੀਮ ਕੋਰਟ ਨੇ। ਔਰ ਕਿਸੇ ਵੀ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਲੋਕਾਂ ਨੂੰ ਚਾਹੁਣ ਵਾਲੇ ਲੋਕ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਤੇ ਚੱਲਣ ਵਾਲੇ ਲੋਕ ਕਦੇ ਵੀ ਸੰਵਿਧਾਨ ਨੂੰ ਖਤਰਾ ਪੈਦਾ ਨਹੀਂ ਹੋਣ ਦੇਵਾਂਗੇ, ਅਜਿਹੀਆਂ ਤਾਕਤਾਂ ਨੂੰ ਇਹ ਠੋਕ ਕੇ ਜਵਾਬ ਦੇਵਾਂਗੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਨੂੰ ਜਿਨ੍ਹਾਂ ਤਾਕਤਾਂ ਨੇ ਖਾਧਾ ਵਾ, ਚਾਹੇ ਉਹ ਅਡਾਨੀ ਅੰਬਾਨੀ ਹੋਣ, ਜਿਨ੍ਹਾਂ ਨੂੰ 2.5-2.5 ਲੱਖ ਕਰੋੜ ਰੁਪਇਆ ਕਰਜ਼ਾ ਦਿੱਤਾ ਵਾ, 15-15 ਲੱਖ ਕਰੋੜ ਰੁਪਇਆ ਜਿਹੜਾ ਜਿਨ੍ਹਾਂ ਦਾ ਮਾਫ ਕੀਤਾ, ਉਹਨਾਂ ਵੱਲ ਈਡੀ ਨਹੀਂ ਛੱਡੀ ਜਾ ਰਹੀ, ਉਹਨਾਂ ਵੱਲ ਕੋਈ ਵੀ ਸੀਬੀਆਈ ਨਹੀਂ ਛੱਡੀ ਜਾ ਰਹੀ। ਤੁਹਾਡੇ ਸਾਡੇ ਅਕਾਊਂਟਾਂ ਦੇ ਵਿੱਚ ਅਗਰ ਕੁਝ ਹਜ਼ਾਰ ਰੁਪਈਏ ਆ ਜਾਣ ਤਾਂ ਉਹਦੇ ਉੱਪਰ ਈਡੀ ਛੱਡ ਕੇ ਉਹਦੇ ਉੱਪਰ ਜਾਲੀ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਜਾ ਰਿਹਾ। ਮੈਂ ਅੱਜ ਦੇਸ਼ ਦੇ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਪ੍ਰਧਾਨ ਮੰਤਰੀ ਸਿੱਖਿਆ ਸੇਵਾਵਾਂ ਦੀ ਗੱਲ ਨਹੀਂ ਕਰਦਾ, ਜਿਹੜਾ ਸਿਹਤ ਦੀ ਗੱਲ ਨਹੀਂ ਕਰਦਾ, ਜਿਹੜਾ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦਾ, ਜਾਂ ਜਿਹੜਾ ਲੋਕਾਂ ਨੂੰ ਅੱਗੇ ਵਧਾਉਣ ਦੀ ਗੱਲ ਨਹੀਂ ਕਰਦਾ, ਜਿਹੜਾ ਸਿਰਫ ਇੱਕ ਹਿੰਦੂ ਮੁਸਲਿਮ ਦੇ ਵਿੱਚ ਇੱਕ ਪਾੜਾ ਪਾ ਕੇ ਆਪਣੀ ਵੋਟ ਬੈਂਕ ਦੀ ਰਾਜਨੀਤੀ ਕਰਦਾ। ਉਹਨਾਂ ਨੂੰ ਪਛਾਣਨਾ ਚਾਹੀਦਾ ਵਾ, ਦੇਸ਼ ਦੇ ਲੋਕਾਂ ਨੂੰ ਇਕੱਠੇ ਹੋ ਕੇ ਭਾਈਚਾਰਕ ਤੌਰ 'ਤੇ ਇਕੱਠੇ ਰਹਿਣਾ ਚਾਹੀਦਾ। ਤੇ ਇਸ ਕਰਕੇ ਅੱਜ ਬਹੁਤ ਹੀ ਵਧੀਆ ਫੈਸਲਾ ਆਇਆ ਵਾ ਔਰ ਮੈਂ ਦੇਸ਼ ਦੇ ਲੋਕਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਲੋਕੋ, ਅਸੀਂ ਆਪਣੇ ਦੇਸ਼ ਨੂੰ ਰਸ਼ੀਆ ਜਾਂ ਚਾਈਨਾ ਜਾਂ ਇਸ ਤਰ੍ਹਾਂ ਦੀ ਡਿਕਟੇਟਰਸ਼ਿਪ ਵਾਲਾ ਦੇਸ਼ ਨਹੀਂ ਬਣਨ ਦੇਣਾ। ਸਾਡਾ ਦੇਸ਼ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਆਪਸ ਦੇ ਵਿੱਚ ਪਿਆਰ ਭਾਵਨਾ ਨਾਲ ਰਹਿਣਾ ਜਾਣਦੇ ਹਾਂ, ਕਿਉਂਕਿ ਸਾਡਾ ਦੇਸ਼ ਪਹਿਲਾਂ ਤੋਂ ਹੀ ਇਕੱਠਾ ਰਿਹਾ ਵਾ ਤੇ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਇਕੱਠਾ ਰਹੇਗਾ ਔਰ ਅਜਿਹੀਆਂ ਤਾਕਤਾਂ ਨੂੰ ਠੋਕ ਕੇ ਜਵਾਬ ਦੇਵੇਗਾ।
ਮੋਦੀ ਸਰਕਾਰ 400 ਦਾ ਨਾਅਰਾ ਲੈ ਕੇ ਚੱਲ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਅੱਜ ਤੁਹਾਨੂੰ ਪਤਾ ਦੇਸ਼ ਦੇ ਅੰਦਰ ਹਰ ਜਗ੍ਹਾ ਦੇਸ਼ ਦਾ ਪ੍ਰਧਾਨ ਮੰਤਰੀ ਉਲਟੀ ਭਾਸ਼ਾ ਬੋਲਣ ਲੱਗ ਗਿਆ, ਆਪਣੇ ਮਿੱਤਰ ਅਡਾਨੀਆਂ ਅੰਬਾਨੀਆਂ ਨੂੰ ਬੋਲਣ ਲੱਗ ਗਿਆ ਕਿ ਟੈਂਪੂ ਭਰ ਭਰ ਕੇ ਨੋਟ ਜਿਹੜੇ ਆ ਉਹ ਭੇਜ ਰਿਹਾ ਵਾ। ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ, ਤੁਹਾਡੇ ਕੋਲ ਈਡੀ ਆ, ਤੁਹਾਡੇ ਕੋਲ CBI ਆ, ਤੁਸੀਂ ਕਿਸੇ ਦਾ 1000 ਰੁਪਈਆ ਜਾਂ 10,000 ਰੁਪਈਆ ਜਾਂ ਕੋਈ ਲੱਖ ਰੁਪਈਆ ਕਿਸੇ ਦੇ ਅਕਾਊਂਟ ਵਿੱਚ ਹੈਗਾ ਤਾਂ ਤੁਸੀਂ ਉਹਦੇ ਮਗਰ ਈਡੀ ਜਾਂ CBI ਛੱਡ ਦਿੰਦੇ ਹੋ। ਜੇ ਤੁਹਾਨੂੰ ਉਹਨਾਂ ਟੈਂਪੂਆਂ ਦਾ ਪਤਾ ਵਾ ਕਿ ਜਿਹੜੇ ਭਰ ਭਰ ਕੇ ਅਡਾਨੀ ਅੰਬਾਨੀ ਭੇਜ ਰਹੇ ਆ, ਤਾਂ ਉਹਨਾਂ ਦਾ ਨੰਬਰ ਵੀ ਤੁਹਾਨੂੰ ਪਤਾ ਹੋਵੇਗਾ। ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਤੁਸੀਂ ਸਿੱਟ ਨਹੀਂ ਸਕਦੇ, ਕਿਉਂਕਿ ਤੁਸੀਂ ਉਹਨਾਂ ਤੋਂ ਚੰਦੇ ਲਏ ਆ, ਤੁਸੀਂ ਉਹਨਾਂ ਤੋਂ ਪੈਸੇ ਲਏ ਆ। ਇਸ ਕਰਕੇ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਅਗਰ ਦੇਸ਼ ਨੂੰ ਬਚਾਉਣਾ ਵਾ ਤਾਂ ਅਜਿਹੀਆਂ ਤਾਕਤਾਂ ਨੂੰ ਸਾਨੂੰ ਦਰਕਨਾਰ ਕਰਨਾ ਪਵੇਗਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਸ਼ਹੀਦ ਭਗਤ ਸਿੰਘ ਜੀ ਔਰ ਸਾਡੇ ਜਿੰਨੇ ਗੁਰੂ ਹੋਏ ਆ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਪਵੇਗਾ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਆਨਰੇਬਲ ਏਪੈਕਸ ਕੋਰਟ ਨੇ ਅਰਵਿੰਦ ਕੇਜਰੀਵਾਲ, ਜੋ ਕਿ ਨੈਸ਼ਨਲ ਕਨਵੀਨਰ ਹੈਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਜ਼ਮਾਨਤ ਹੈਗੀ ਆ 1 ਜੂਨ ਤੱਕ ਕੀਤੀ ਹੈਗੀ ਆ। ਇਸ ਦੇ ਨਾਲ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਆ ਔਰ ਲੋਕੀ ਇਸ ਗੱਲ ਦੇ ਬਹੁਤ ਖੁਸ਼ੀਆਂ ਮਨਾ ਰਹੇ ਹਨ, ਕਿਉਂਕਿ ਜਿਹੜੇ ਮੋਦੀ ਸਾਹਿਬ ਹੈਗੇ ਆ, ਇਹ ਡਿਕਟੇਟਰ ਬਣੇ ਹੋਏ ਆ। ਇਹਨੇ ਸੋਚਿਆ ਸੀਗਾ ਮੈਂ ਸਾਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈਗੇ ਆ, ਉਹਨਾਂ ਨੂੰ ਜੇਲ੍ਹ 'ਚ ਬੰਦ ਕਰਕੇ ਤਾਂ ਮੈਂ ਜਿਹੜੀ ਹੈਗੀ ਆ ਇਲੈਕਸ਼ਨ ਜਿੱਤ ਲਵਾਂਗਾ, ਪਰ ਉਹਦਾ ਜਿਹੜਾ ਭੁਲੇਖਾ ਹੈਗਾ ਉਹ ਦੂਰ ਹੋ ਗਿਆ ਹੈਗਾ ਆ। ਹੁਣ ਸਾਰੇ ਇੰਡੀਆ ਦੇ ਵਿੱਚ ਜਿਹੜੇ ਹੈਗੇ ਆ, ਮੋਦੀ ਲਹਿਰ ਹੈ ਖਤਮ ਹੋ ਚੁੱਕੀ ਹੈਗੀ ਆ। ਇਹਨਾਂ ਨੂੰ ਵੱਧ ਤੋਂ ਵੱਧ 200 ਸੀਟਾਂ ਨਹੀਂ ਆਉਣੀਆਂ ਹੈਗੀਆਂ ਔਰ ਸਰਕਾਰ ਬਣਾਉਣ 'ਤੇ ਜਿਹੜੀ ਗੱਲ ਸੋਚਦੇ ਉਹ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ। ਸੋ ਆਉਂਦੇ ਭਵਿੱਖ ਦੇ ਵਿੱਚ ਜਿਹੜੇ 4 ਜੂਨ ਨੂੰ ਰਿਜ਼ਲਟ ਆਉਣੇ ਹੈਗੇ ਆ, ਉਹਦੇ ਵਿੱਚ ਇੰਡੀਆ ਬਲੋਕ ਜਿਹੜਾ ਹੈਗਾ ਬਣਿਆ ਹੈਗਾ ਆ, ਉਹ ਜਿਹੜੀ ਸਰਕਾਰ ਬਣਾਉਣ ਜਾ ਰਿਹਾ ਆ ਔਰ ਇਸ ਕਰਕੇ ਅੱਜ ਅਸੀਂ ਸਾਰੇ ਬਹੁਤ ਖੁਸ਼ੀ ਮਨਾ ਰਹੇ ਹੈਗੇ ਆ। ਬਹੁਤ ਬਹੁਤ ਮਿਹਰਬਾਨੀ, thank you.
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੀਜੇਪੀ ਸਰਕਾਰ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਸੁਪਰੀਮੋ ਲੀਡਰਸ ਨਾਲ ਧੱਕਾ ਕਰ ਰਹੀ ਆ। ਧੱਕਾ ਕਰਦੇ ਹੋਏ ਉਹਨਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ, ਛੋਟੇ-ਮੋਟੇ ਕੇਸਾਂ ਦੇ ਵਿੱਚ ਫਸਾ ਕੇ, ਉਹਨਾਂ ਨੂੰ ਈਡੀ ਦੀ ਧਮਕੀ ਜਾਂ ਹੋਰ ਸੀਬੀਆਈ ਦੀਆਂ ਧਮਕੀਆਂ ਦੇ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖਿਆ ਕਿ ਸਾਡੇ ਮਾਨਯੋਗ ਸੰਜੇ ਸਿੰਘ ਜੀ ਵੀ ਜੇਲ੍ਹ ਚੋਂ ਵਾਪਸ ਆ ਗਏ, ਉਹਨਾਂ ਨੂੰ ਵੀ ਜ਼ਮਾਨਤ ਮਿਲ ਗਈ ਹੈ, ਕਿਉਂਕਿ ਉਹਨਾਂ ਦਾ ਵੀ ਕੇਸ ਕੋਈ ਸਿੱਧ ਨਹੀਂ ਹੋ ਪਾ ਰਿਹਾ, ਉਹਨਾਂ ਤੇ ਵੀ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਉਹ ਸਿੱਧ ਨਹੀਂ ਹੋ ਰਹੇ। ਇਸੇ ਤਰ੍ਹਾਂ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਵੀ ਇੱਦਾਂ ਹੀ ਇਲਜ਼ਾਮ ਸਿੱਧ ਨਹੀਂ ਹੋ ਰਹੇ। ਕਾਫੀ ਦਿਨਾਂ ਤੋਂ ਬੀਜੇਪੀ ਦੇ ਪਿੱਛੇ ਲੱਗ ਕੇ ਵਕੀਲਾਂ ਦੇ ਪਿੱਛੇ ਲੱਗ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ ਸੀਗਾ। ਤੇ ਸਾਨੂੰ ਮਾਣ ਹੈ ਆਪਣੇ ਸੁਪਰੀਮ ਕੋਰਟ ਤੇ, ਸਾਨੂੰ ਮਾਣ ਹੈ ਸਾਡੇ ਕਨਸਟੀਟਿਊਸ਼ਨ ਤੇ, ਜਿਹੜਾ ਸਾਨੂੰ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ ਹੈ। ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਅਸੀਂ ਉਹ 'ਤੇ ਮਾਣ ਕਰਦੇ ਹਾਂ, ਜਿਸ ਕਰਕੇ ਅੱਜ ਸ਼੍ਰੀਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੈ। ਇਸ ਜ਼ਮਾਨਤ ਦੇ ਸਦਕੇ ਸਾਨੂੰ ਲੱਗਦਾ ਹੈ ਕਿ ਸਾਨੂੰ ਕੋਈ ਬਚਾਉਣ ਵਾਲੀ ਤਾਕਤ ਹੈਗੀ ਆ ਇੰਡੀਆ ਵਿੱਚ। ਇਹ ਸਾਡੀ ਸੁਪਰੀਮ ਕੋਰਟ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾ ਰਹੀ ਹੈ, ਝੂਠੇ ਕੇਸਾਂ ਤੋਂ ਬਚਾ ਰਹੀ ਹੈ। ਬੀਜੇਪੀ ਜਿਹੜੇ ਸਾਡੇ ਤੇ ਧੱਕੇ ਕਰ ਰਹੀ ਆ, ਸਾਡੇ ਅਰਵਿੰਦ ਕੇਜਰੀਵਾਲ ਜੀ ਤੇ ਜਾਂ ਸਾਡੇ ਸੁਪਰੀਮੋ ਲੀਡਰਸ ਤੇ ਧੱਕਾ ਕਰ ਰਹੀ ਆ, ਉਹਨਾਂ ਤੋਂ ਸਾਨੂੰ ਬਚਾਉਣ ਲਈ ਸਾਡੀ ਸੁਪਰੀਮ ਕੋਰਟ ਸਾਡੇ ਕੋਲ ਹੈਗੀ ਆ। ਸੋ ਮੈਂ ਦੇਸ਼ ਵਾਸੀਆਂ ਨਾਲ, ਸਾਰੇ ਦੇਸ਼ ਵਾਸੀਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਸਾਡੇ ਫਗਵਾੜਾ ਵਿੱਚ ਵੀ ਬਹੁਤ ਵੱਡੀ ਖੁਸ਼ੀ ਦੀ ਲਹਿਰ ਫੈਲ ਗਈ ਹੈ। ਅਰਵਿੰਦ ਕੇਜਰੀਵਾਲ ਜੀ ਦਾ ਅਸੀਂ ਵੇਟ ਕਰ ਰਹੇ ਹਾਂ ਕਿ ਕਦੋਂ ਫਗਵਾੜੇ ਆਉਣਗੇ ਤਾਂ ਕਦੋਂ ਸਾਡੇ ਨਾਲ ਕੰਪੇਨਿੰਗ ਕਰਨਗੇ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦੀ ਹਾਂ ਕਿ ਸੁਪਰੀਮ ਕੋਰਟ ਜੀ ਨੇ ਉਹਨਾਂ ਨੂੰ ਅੱਜ ਜ਼ਮਾਨਤ ਦੇ ਦਿੱਤੀ ਹੈ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।